ਜਿਹੜੇ ਹੁਣ ਸਰਪੰਚ ਬਣਨਗੇ, ਨਵੇਂ ਸਰਪੰਚ ਬਣਨਗੇ, ਸਰਪੰਚ ਬਣਨ ਤੋਂ ਬਾਅਦ ਸਭ ਤੋਂ ਪਹਿਲਾ ਮਤਾ ਇਹ ਹੈ ਕਿ ਸ਼ਾਮਲਾਟ ਅਗਰ ਆਪਣੇ ਕੋਲੇ ਅਵੇਲੇਬਲ ਹੈ, ਹੈਗੀ ਹੈ, ਸਭ ਤੋਂ ਪਹਿਲਾ ਮਤਾ ਜਿਹੜਾ ਇਹ ਆ ਕਿ ਗਰੀਬ ਜਿਹੜਾ ਲੋੜਵੰਦ ਆ, ਜਿਹੜਾ ਵਾਕਈ ਗਰੀਬ ਆ, ਉਹਨੂੰ ਸਭ ਤੋਂ ਪਹਿਲਾ ਕੰਮ ਹੈ ਕਿ ਪੰਜ ਪੰਜ ਮਰਲੇ ਦਾ ਪਲਾਟ ਦੇਵਾਂਗੇ ਹਰੇਕ ਗਰੀਬ ਨੂੰ। ਦੇ ਕੋਈ ਕੱਚੇ ਘਰ ਨੇ, ਬਾਲਿਆਂ ਵਾਲੇ ਘਰ ਨੇ, ਉਹਨਾਂ ਨੂੰ ਪ੍ਰੋਪਰ ਪੈਸੇ। ਜਦੋਂ ਇਹ ਕੰਮ ਹੋ ਗਿਆ, ਗਰੀਬੀ ਨਿਕਲ ਗਈ ਜੀ, ਬੱਚਿਆਂ ਨੂੰ ਸਾਡੇ ਨੌਕਰੀਆਂ ਲੱਗ ਰਹੀਆਂ ਜੀ, ਸਾਨੂੰ ਰਾਸ਼ਨ ਕਾਰਡ ਸਾਡੇ ਬਣ ਗਏ, ਸਾਨੂੰ ਕਣਕ ਘਰੇ ਬੈਠਿਆਂ ਨੂੰ ਮਿਲ ਰਹੀ ਹੈ, ਸਾਨੂੰ ਮਨਰੇਗਾ ਟਾਈਮ ਸਿਰ ਮਿਲਣ ਲੱਗ ਗਈ, ਗਰੀਬੀ ਨਿਕਲਣੀ ਸ਼ੁਰੂ ਹੋ ਗਈ ਨਾ ਜੀ। ਇਲਾਜ ਸਾਡਾ ਫ੍ਰੀ ਹੋ ਰਿਹਾ, ਬੱਚਿਆਂ ਦੀ ਪੜ੍ਹਾਈ ਫ੍ਰੀ ਹੋ ਰਹੀ ਹੈ। ਬਿਜਲੀ ਤੁਸੀਂ ਛੇ ਸੌ ਯੂਨਿਟ ਬਿਜਲੀ ਦੇਖੀ ਹੈ, ਮੁਫਤ ਆ ਰਹੀ ਹੈ, ਆ ਰਹੀ ਕਿ ਨਹੀਂ ਆ ਰਹੀ ਛੇ ਸੌ ਯੂਨਿਟ ਬਿਜਲੀ? ਹਾਂਜੀ, ਹਾਂਜੀ, ਆ ਰਹੀ। ਇਹ ਭਗਵੰਤ ਮਾਨ ਸਾਹਿਬ ਦੀ ਦੇਣ। ਮਨਰੇਗਾ ਦਾ ਕੰਮ ਜਿਹੜਾ ਅਸੀਂ ਉਹ ਅਸੀਂ ਜ਼ਰੂਰੀ ਕਰ ਦੇਣਾ ਕਿ ਸੌ ਦਿਨ ਮਨਰੇਗਾ ਦਾ ਕੰਮ ਹਰੇਕ ਮਨਰੇਗਾ ਵਰਕਰ ਨੂੰ ਮਿਲੇ, ਹਰੇਕ ਮਨਰੇਗਾ ਵਰਕਰ ਸੌ ਦਿਨ ਦਾ ਕੰਮ ਮਿਲੇ ਉਹਨੂੰ। ਔਰ ਜਿਹੜੇ ਬੱਚੇ ਨੌਕਰੀ ਲੱਗਣਾ ਚਾਹੁੰਦੇ ਨੇ, ਪੁਲਿਸ 'ਚ ਭਰਤੀਆਂ ਹੋ ਰਹੀਆਂ ਨੇ, ਪਟਵਾਰੀ ਭਰਤੀ ਹੋ ਰਿਹਾ ਆ, ਜੇਈ ਭਰਤੀ ਹੋ ਰਹੀ ਹੈ ਅਲੱਗ-ਅਲੱਗ ਡਿਪਾਰਟਮੈਂਟ ਦੇ ਵਿੱਚ, ਆਪਣੇ ਬੱਚਿਆਂ ਨੂੰ ਕਹੋ ਅਪਲਾਈ ਕਰੋ ਜੀ, ਨੌਕਰੀਆਂ ਮਿਲ ਰਹੀਆਂ ਨੇ। ਔਰ ਕੱਲ੍ਹ ਵੀ ਮੁੱਖ ਮੰਤਰੀ ਸਾਹਿਬ ਨੇ ਇੱਕ ਪ੍ਰੈਸ ਕਾਨਫਰੰਸ ਕਿਹਾ ਕਿ ਪੰਜਾਬ ਦੇ ਵਿੱਚ ਇੰਨੀਆਂ ਨੌਕਰੀਆਂ ਮਿਲ ਰਹੀਆਂ ਨੇ, ਇੱਕ ਵੀ ਬੰਦਾ ਹੱਥ ਖੜਾ ਕਰਕੇ ਕਹਿ ਦੇਵੇ ਵੀ ਕਿਸੇ ਵੀ ਬੱਚੇ ਦੇ ਮਾਂ-ਬਾਪ ਤੋਂ ਜਾਂ ਕਿਸੇ ਵੀ ਨੌਕਰੀ ਲੱਗਣ ਵਾਲੇ ਬੱਚਾ ਜਾਂ ਬੱਚੀ ਤੋਂ ਇੱਕ ਰੁਪਈਆ ਕੋਈ ਲੈਂਦਾ ਹੋਵੇ ਪੰਜਾਬ ਦੱਸ ਦਿਓ ਤੁਸੀਂ। ਕਰੋੜ ਦੀਆਂ ਗ੍ਰਾਂਟਾਂ ਹੋਰ ਅਸੀਂ ਜਾਰੀ ਕਰ ਰਹੇ ਹਾਂ, ਪੱਚੀ ਕਰੋੜ ਰੁਪਏ ਦੀਆਂ ਗ੍ਰਾਂਟਾਂ ਵੀ ਤਿਆਰ ਨੇ ਜੀ, ਉਹ ਵੀ ਤੁਹਾਡੇ ਕੋਲ ਆਉਣਗੀਆਂ ਤਾਂ ਲੱਗ ਗਈਆਂ ਜੀ, ਨਵੀਆਂ ਹੋਰ ਆਉਣਗੀਆਂ। ਔਰ ਉਹ ਹਰੇਕ ਪਿੰਡ ਦੇ ਵਿੱਚ ਜਿਹੜੇ ਜਿਹੜੇ ਪੈਂਡਿੰਗ ਸ਼ਾਮਲਾਟ ਦਾ ਬੇਸ਼ੱਕ ਥੋੜਾ ਜਿਹਾ ਪੈਸਾ ਕਿੰਨਾ ਤਿੰਨ ਕੁ ਲੱਖ ਰੁਪਈਆ ਆਉਂਦਾ, ਸ਼ਾਮਲਾਟ ਦੀ ਇਨਕਮ ਬਹੁਤ ਥੋੜੀ ਹੈ, ਪਰ ਫਿਰ ਵੀ ਅਸੀਂ ਜਿਹੜੇ ਸਟੇਟ ਗਵਰਨਮੈਂਟ ਦੇ ਫੰਡ ਨੇ ਜਾਂ ਪੰਦਰਵੇਂ ਵਿੱਤ ਕਮਿਸ਼ਨ ਦੇ ਵਿੱਚੋਂ ਪੰਦਰਵਾਂ ਪੰਦਰਵਾਂ ਵਿੱਤ ਕਮਿਸ਼ਨ ਕੀ ਹੈ ਜੀ? ਪੰਦਰਵਾਂ ਵਿੱਤ ਕਮਿਸ਼ਨ ਜਿਹੜਾ ਜੀ ਉਹ ਕੀ ਹੈ ਕਿ ਜਿੰਨੀ ਆਬਾਦੀ ਆਪਣੀ ਜਿੰਨੀ ਆਪਣੀ ਆਬਾਦੀ ਹੈ, ਉਹ ਆਬਾਦੀ ਦੇ ਹਿਸਾਬ ਨਾਲ ਆਪਣਾ ਜਿਹੜਾ ਆਪਾਂ ਟੈਕਸ ਦਿੰਦੇ ਹਾਂ ਜੀ, ਉਹ ਟੈਕਸ ਦੇ ਵਿੱਚੋਂ ਆਪਾਂ ਨੂੰ ਅੱਠ ਸੌ ਕਿੰਨਾ ਆਉਂਦਾ ਜੀ? ਅੱਠ ਸੌ ਅੱਸੀ ਰੁਪਏ ਪਰ ਪਰਸਨ ਪੰਦਰਵਾਂ ਵਿੱਤ ਕਮਿਸ਼ਨ ਉਹਨੂੰ ਕਹਿੰਦੇ ਆ ਜੀ। ਟੈਕਸ ਸਾਡਾ ਹੀ ਆ ਜੀ, ਸਾਡਾ ਜਿਹੜਾ ਟੈਕਸ ਗਿਆ ਹੈ ਉਹਦੇ ਵਿੱਚੋਂ ਅੱਠ ਸੌ ਅੱਸੀ ਰੁਪਏ ਜਿਹੜੇ ਆ ਉਹ ਵਿੱਤ ਕਮਿਸ਼ਨ, ਪੰਦਰਵਾਂ ਵਿੱਤ ਕਮਿਸ਼ਨ ਕਹਿੰਦੇ ਉਹਨੂੰ ਸੋਲ੍ਹਵਾਂ ਆ ਰਿਹਾ ਜੀ, ਉਹਦੇ ਜ਼ਰੀਏ ਆਉਂਦੇ, ਜਾਣੀ ਕਿ ਜਿੰਨੀ ਆਪਣੀ ਆਬਾਦੀ ਆ ਉਸ ਹਿਸਾਬ ਨਾਲ ਪੈਸੇ ਵੱਖਰੇ ਆਉਂਦੇ ਆ ਤਾਂ ਕਿ ਹਰੇਕ ਬੰਦੇ ਡਿਵੈਲਪਮੈਂਟ ਵਾਸਤੇ ਪੈਸੇ ਲਾਏ ਜਾ ਸਕਣ। ਉਸ ਤੋਂ ਬਾਅਦ ਸਟੇਟ ਗਵਰਨਮੈਂਟ ਦੇ ਫੰਡ, ਸੈਂਟਰ ਗਵਰਨਮੈਂਟ ਦੇ ਫੰਡ, ਫੰਡ ਤਾਂ ਸਾਰਾ ਸਾਡਾ ਹੀ ਹੈ ਜੀ, ਟੈਕਸ ਦਾ ਸਾਡਾ ਹੀ ਹੈ, ਸਾਰਾ ਕੁਝ ਪਾ ਕੇ ਆਉਂਦਾ ਸਾਰਾ, ਕਿ ਅਸੀਂ ਸਾਰੇ ਜਿਹੜੇ ਡਿਵੈਲਪਮੈਂਟ ਦੇ ਤੁਹਾਡੇ ਕੰਮ ਅਸੀਂ ਕਰਾਂਗੇ। ਤੇ ਅਗਲੀ ਗੱਲ ਜਿਹੜੀ ਹੈ ਕਿ ਪੰਜਾਬ ਸਰਕਾਰ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਅਸੀਂ ਸਾਰੇ ਜਿਵੇਂ ਜਲੰਧਰ ਤੁਸੀਂ ਦੇਖਿਆ ਜੀ ਕਿ ਜਲੰਧਰ ਦੀ ਜਿਹੜੀ ਬਾਈ ਇਲੈਕਸ਼ਨ ਹੋਈ ਐਮਐਲਏ ਦੀ, ਉਹਦੇ ਵਿੱਚ ਪਹਿਲਾਂ ਨਾਲੋਂ ਵੀ ਵੱਧ ਮਾਰਜਨ ਦੇ ਨਾਲ aam ਆਦਮੀ ਪਾਰਟੀ ਜਿੱਤੀ ਹੈ, ਜਿਹਦਾ ਮਤਲਬ ਕਿ ਲੋਕ ਪਸੰਦ ਕਰਦੇ।
ਇਹਦਾ ਮਤਲਬ ਕਿ ਲੋਕ ਪਸੰਦ ਕਰ ਰਹੇ ਆਮ ਆਦਮੀ ਪਾਰਟੀ ਨੂੰ। ਸਾਡੇ ਮਹਿੰਦਰ ਭਗਤ ਜੀ ਪਹਿਲਾਂ ਨਾਲੋਂ ਵੀ ਵੱਡੀ ਲੀਡ ਨਾਲ ਜਿੱਤੇ ਆ ਔਰ ਜਿਹੜੀਆਂ ਦੂਜੀਆਂ ਪਾਰਟੀਆਂ ਸੀਗੀਆਂ ਜੀ, ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ। ਇਹਦਾ ਮਤਲਬ ਇਹ ਹੈ ਕਿ ਭਗਵੰਤ ਮਾਨ ਸਾਹਿਬ ਦੇ ਕੰਮਾਂ ਨੂੰ ਪਸੰਦ ਕੀਤਾ ਜਾ ਰਿਹਾ। ਔਰ ਅਸੀਂ ਤੁਹਾਡੀ ਸਿਹਤ ਵਾਸਤੇ ਇੱਕ ਦੋ ਚਾਰ ਪਿੰਡਾਂ ਨੂੰ ਇਕੱਠੇ ਕਰਕੇ ਅਸੀਂ ਇੱਕ ਆਮ ਆਦਮੀ ਕਲੀਨਿਕ ਬਣਾ ਰਹੇ ਹਾਂ, ਤਾਂ ਕਿ ਤੁਹਾਨੂੰ ਇਲਾਜ ਵਾਸਤੇ ਵੱਡੇ ਸ਼ਹਿਰ ਨਾਭੇ ਨਾ ਜਾਣਾ ਪਵੇ, ਅਮਰਗੜ੍ਹ ਨਾ ਜਾਣਾ ਪਵੇ ਜਾਂ ਕਿਸੇ ਵੱਡੇ ਸ਼ਹਿਰ ਪਟਿਆਲਾ ਨਾ ਜਾਣਾ ਪਵੇ ਤੁਹਾਡੇ ਇਲਾਜ ਵਾਸਤੇ। ਔਰ ਬੱਚਿਆਂ ਦੀ ਪੜ੍ਹਾਈ ਵਾਸਤੇ ਜਿਹੜੇ ਆਪਣੇ ਸਕੂਲ ਨੇ, ਇੱਥੇ ਸਕੂਲ ਕਿਹੜੀ ਕਲਾਸ ਦੇ?
ਪੰਜਵੀਂ ਤੱਕ ਹੈ ਜੀ।
ਪੰਜਵੀਂ ਤੱਕ ਪ੍ਰਾਇਮਰੀ ਸਕੂਲ, ਐਲੀਮੈਂਟਰੀ ਸਕੂਲ ਹੈ, ਉਹ ਪੰਜਵੀਂ ਤੱਕ ਦਾ ਸਕੂਲ ਜਿਹੜਾ ਅਸੀਂ ਉਹਦਾ ਵੀ ਮੈਂ ਵਿਜ਼ਿਟ ਕਰਾਂਗੇ ਕਿ ਉਹਦੇ ਵਿੱਚ ਜੇ ਕੋਈ ਨਵੇਂ ਕਮਰੇ ਬਣਨ ਵਾਲੇ ਆ ਤਾਂ ਨਵੇਂ ਕਮਰੇ ਬਣਾਵਾਂਗੇ, ਔਰ ਜੇ ਕੋਈ ਥੱਲੇ ਕੋਈ ਲੌਕ ਟਾਇਲ ਲੱਗਣ ਵਾਲੀ ਹੈ ਲੌਕ ਟਾਇਲ ਲਵਾਵਾਂਗੇ, ਪੱਖੇ ਲੱਗਣ ਵਾਲੇ ਨੇ ਪੱਖੇ ਲਵਾਵਾਂਗੇ, ਕੋਈ ਟੀਚਰਾਂ ਦੀ ਕਮੀ ਉਹ ਪੂਰੀ ਕਰਾਂਗੇ ਤਾਂ ਕਿ ਆਪਣੇ ਬੱਚੇ ਪੜ੍ਹ ਲਿਖ ਸਕਣ। ਔਰ ਜੇ ਬੱਚੇ ਵੱਧ ਗਏ ਤਾਂ ਆਪਾਂ ਇਹਨੂੰ ਪ੍ਰਾਇਮਰੀ ਤੋਂ ਵਧਾ ਕੇ ਆਪਾਂ ਇਹਨੂੰ ਇਹਨੂੰ ਮਿਡਲ ਸਕੂਲ ਵੀ ਬਣਾ ਸਕਦੇ ਹਾਂ। ਇਹ ਸਾਰੇ ਜਿਹੜੇ ਕੰਮ ਹੈ ਅਸੀਂ ਕਰਾਂਗੇ ਤੁਹਾਡੇ ਨਾਲ ਮਿਲ ਕੇ। ਤੁਸੀਂ ਸਾਰਿਆਂ ਨੇ ਇੰਨਾ ਵੱਡਾ ਆਸ਼ੀਰਵਾਦ ਦਿੱਤਾ, ਸਾਡਾ ਇਹ ਫਰਜ਼ ਬਣਦਾ। ਔਰ ਚੁਤਾਲੀ ਪੰਤਾਲੀ ਹਜ਼ਾਰ ਨੌਕਰੀਆਂ ਭਗਵੰਤ ਮਾਨ ਸਰਕਾਰ ਨੇ ਦੋ ਸਾਲ ਸਵਾ ਦੋ ਸਾਲ ਹੋਏ ਸਰਕਾਰ ਬਣੇ ਨੂੰ, ਹੁਣ ਤੱਕ ਦੇਤੀਆਂ। ਔਰ ਅੱਗੇ ਵੀ ਸਾਡਾ ਬਹੁਤ ਵੱਡਾ ਟਾਰਗੇਟ ਹੈ ਕਿ ਅਸੀਂ ਹੋਰ ਵੀ ਬਹੁਤ ਸਾਰੀਆਂ ਨੌਕਰੀਆਂ ਦੇਣੀਆਂ ਨੇ। ਸੜਕਾਂ ਤੇ ਤੁਸੀਂ ਦੇਖਿਆ ਹੋਣਾ ਸੇਫਟੀ ਗੱਡੀਆਂ ਖੜੀਆਂ ਹੁੰਦੀਆਂ ਨੇ। ਜੇ ਕੋਈ ਐਕਸੀਡੈਂਟ ਹੋ ਜਾਵੇ ਨਾ, ਪਹਿਲਾਂ ਡਰਦੇ ਹੁੰਦੇ ਸੀ ਵੀ ਜੇ ਕਿਸੇ ਦਾ ਐਕਸੀਡੈਂਟ ਹੋਇਆ ਨਾ, ਜੇ ਕੋਈ ਬੰਦਾ ਰੁਕ ਗਿਆ ਤਾਂ ਉਹ ਪੁਲਿਸ ਉਹਨੂੰ ਹੀ ਗਵਾਹ ਬਣਾ ਲੈਂਦੀ ਸੀ ਵੀ ਦੱਸ ਭਾਈ ਤੂੰ ਤਾਂ ਨਹੀਂ ਕਿਤੇ ਕੀਤਾ ਐਕਸੀਡੈਂਟ, ਦੱਸ ਕਿਵੇਂ ਹੋਇਆ। ਹੁਣ ਕੀ ਹੈ ਜੀ, ਜੇ ਕੋਈ ਰੋਡ ਤੇ ਐਕਸੀਡੈਂਟ ਹੋਇਆ ਪਿਆ ਨਾ ਜੀ, ਕੋਈ ਵੀ ਬੰਦਾ ਏਬੀਸੀ ਉਹਨੂੰ ਚੱਕ ਕੇ ਹਸਪੀਟਲ ਲੈ ਗਿਆ, ਪਹਿਲੀ ਗੱਲ ਤਾਂ ਗੱਡੀ ਆ ਜਾਂਦੀ ਦਸਾਂ ਮਿੰਟਾਂ 'ਚ, ਹਸਪੀਟਲ ਲੈ ਗਿਆ ਤਾਂ ਉਹਨੂੰ ਸਰਕਾਰ ਜਿਹੜੀ ਆ ਫਰਿਸ਼ਤਾ ਸਕੀਮ ਹੈ ਜੀ, ਉਹ ਲਾਗੂ ਕੀਤੀ ਭਗਵੰਤ ਮਾਨ ਸਾਹਿਬ ਨੇ, ਦਿੱਲੀ 'ਚ ਵੀ ਲਾਗੂ ਹੈ, ਪੰਜਾਬ 'ਚ ਵੀ। ਤਾਂ ਮੰਨ ਲਓ ਤੁਹਾਡੇ ਚੋਂ ਕੋਈ ਬੰਦਾ ਇੱਕ ਜ਼ਖਮੀ ਨੂੰ ਹਸਪੀਟਲ ਲੈ ਗਿਆ, ਤੁਹਾਡਾ ਨਾਂ ਦਰਜ ਕਰਕੇ ਤੁਹਾਨੂੰ ਦੋ ਹਜ਼ਾਰ ਰੁਪਇਆ ਇਨਾਮ ਦਿੰਦੀ ਹੈ ਜੀ ਸਰਕਾਰ ਕਿ ਤੁਸੀਂ ਇੱਕ ਫੱਟੜ ਬੰਦੇ ਨੂੰ ਲੈ ਕੇ ਆਏ ਹੋ। ਤੁਹਾਨੂੰ ਘਬਰਾਉਣ ਦੀ ਲੋੜ ਨਹੀਂ, ਤੁਹਾਡਾ ਕਿਤੇ ਕੋਈ ਜ਼ਿਕਰ ਨਹੀਂ ਆਊਗਾ, ਤੁਹਾਨੂੰ ਇਨਾਮ ਦਿੰਦੀ ਹੈ ਸਰਕਾਰ ਕਿ ਦੋ ਹਜ਼ਾਰ ਰੁਪਇਆ ਜਿਹੜਾ ਇਨਾਮ। ਔਰ ਆਪਣਾ ਬੰਦਾ ਜਿਹੜਾ ਜੀ ਉਹਦਾ ਤਾਂ ਇਲਾਜ ਫ੍ਰੀ ਹੋਣਾ ਹੀ ਹੋਣਾ। ਜੇ ਕੋਈ ਬਾਹਰਲੀ ਸਟੇਟ ਦਾ ਬੰਦਾ ਵੀ ਪੰਜਾਬ ਦੇ ਵਿੱਚ ਐਕਸੀਡੈਂਟ ਹੋ ਗਿਆ ਨਾ, ਉਹਦਾ ਵੀ ਇਲਾਜ ਸਰਕਾਰ ਫ੍ਰੀ ਕਰ ਰਹੀ ਹੈ, ਅੱਖਾਂ ਦਾ ਇਲਾਜ ਫ੍ਰੀ ਕਰ ਰਹੀ ਹੈ, ਗੋਡਿਆਂ ਦਾ ਇਲਾਜ ਫ੍ਰੀ ਕਰ ਰਹੀ ਹੈ। ਤੁਸੀਂ ਸਾਰੇ ਇਹ ਕੰਮ ਕੌਣ ਕਰ ਰਿਹਾ ਜੀ? ਆਮ ਆਦਮੀ ਪਾਰਟੀ ਦੀ ਸਰਕਾਰ। ਸਰਕਾਰਾਂ ਤਾਂ ਪਹਿਲਾਂ ਵੀ ਰਹੀਆਂ ਨੇ, ਜਿਵੇਂ ਭਾਈ ਸਾਹਿਬ ਨੇ ਦੱਸਿਆ, ਜੇ ਪਿਛਲੇ ਦਸਾਂ ਸਾਲਾਂ ਦੇ ਵਿੱਚ ਜੇ ਜੇ ਪਿਛਲੇ ਦਸਾਂ ਸਾਲਾਂ ਦੇ ਵਿੱਚ ਸਰਕਾਰਾਂ ਜਿਹੜੀਆਂ ਰਹੀਆਂ ਨੇ ਉਹ ਅਕਾਲੀ ਦਲ ਦੀ ਵੀ ਰਹੀ ਹੈ, ਕਾਂਗਰਸ ਦੀ ਵੀ ਰਹੀ ਹੈ, ਅਗਰ ਉਹਨਾਂ ਨੇ ਡਿਵੈਲਪਮੈਂਟ ਨਹੀਂ ਕੀਤੀ ਤਾਂ ਫਿਰ ਅੱਜ ਦੇਖ ਲਓ ਕੀ ਹਾਲ ਹੋਇਆ ਪਿਆ। ਪਰ ਅਸੀਂ ਤੁਹਾਡੀ ਸਾਰੀਆਂ ਜਿੰਨੀਆਂ ਮੰਗਾਂ ਨੇ ਉਹ ਬੜੀ ਸੰਜੀਦਗੀ ਨਾਲ ਪੂਰੀਆਂ ਕੀਤੀਆਂ ਵੀ ਨੇ, ਅੱਗੇ ਵੀ ਪੂਰੀਆਂ ਕਰਾਂਗੇ। ਔਰ ਤੁਹਾਡਾ ਸਭ ਦਾ ਆਸ਼ੀਰਵਾਦ ਚਾਹੀਦਾ ਕਿ ਤੁਸੀਂ ਸਾਰੇ ਡਟ ਕੇ ਨਾਲ ਸਾਥ ਦਿਓ। ਮਨਰੇਗਾ ਦਾ ਕੰਮ ਜਿਹੜਾ ਅਸੀਂ ਉਹ ਅਸੀਂ ਜ਼ਰੂਰੀ ਕਰ ਦੇਣਾ ਕਿ ਸੌ ਦਿਨ ਮਨਰੇਗਾ ਦਾ ਕੰਮ ਹਰੇਕ ਮਨਰੇਗਾ ਵਰਕਰ ਨੂੰ ਮਿਲੇ, ਹਰੇਕ ਮਨਰੇਗਾ ਵਰਕਰ ਨੂੰ ਸੌ ਦਿਨ ਦਾ ਕੰਮ ਮਿਲੇ। ਔਰ ਜਿਹੜੇ ਬੱਚੇ ਨੌਕਰੀ ਲੱਗਣਾ ਚਾਹੁੰਦੇ ਨੇ, ਪੁਲਿਸ 'ਚ ਭਰਤੀਆਂ ਹੋ ਰਹੀਆਂ ਨੇ, ਪਟਵਾਰੀ ਭਰਤੀ ਹੋ ਰਹੀ ਆ, ਜੇਈ ਭਰਤੀ ਹੋ ਰਹੀ ਹੈ ਅਲੱਗ-ਅਲੱਗ ਡਿਪਾਰਟਮੈਂਟ ਦੇ ਵਿੱਚ, ਆਪਣੇ ਬੱਚਿਆਂ ਨੂੰ ਕਹੋ ਅਪਲਾਈ ਕਰੋ ਜੀ, ਨੌਕਰੀਆਂ ਮਿਲ ਰਹੀਆਂ ਨੇ। ਔਰ ਕੱਲ੍ਹ ਵੀ ਮੁੱਖ ਮੰਤਰੀ ਸਾਹਿਬ ਨੇ ਇੱਕ ਪ੍ਰੈਸ ਕਾਨਫਰੰਸ ਕਿਹਾ ਕਿ ਪੰਜਾਬ ਦੇ ਵਿੱਚ ਇੰਨੀਆਂ ਨੌਕਰੀਆਂ ਮਿਲ ਰਹੀਆਂ ਨੇ, ਇੱਕ ਵੀ ਬੰਦਾ ਹੱਥ ਖੜਾ ਕਰਕੇ ਕਹਿ ਦੇਵੇ ਵੀ ਕਿਸੇ ਵੀ ਬੱਚੇ ਦੇ ਮਾਂ-ਬਾਪ ਤੋਂ ਜਾਂ ਕਿਸੇ ਵੀ ਨੌਕਰੀ ਲੱਗਣ ਵਾਲੇ ਬੱਚਾ ਜਾਂ ਬੱਚੀ ਤੋਂ ਇੱਕ ਰੁਪਈਆ ਕੋਈ ਲੈਂਦਾ ਹੋਵੇ ਪੰਜਾਬ ਦੱਸ ਦਿਓ ਤੁਸੀਂ। ਇਹ ਕਦੇ ਦੇਖਿਆ ਸੀ ਦੌਰ 'ਚ? ਨਹੀਂ ਤਾਂ ਪਹਿਲੀਆਂ ਸਰਕਾਰਾਂ 'ਚ ਪੰਜ ਲੱਖ ਰੁਪਈਆ, ਦਸ ਲੱਖ ਰੁਪਈਆ, ਵੀਹ ਲੱਖ ਰੁਪਈਆ ਭਰਤੀ ਦੇ ਮੰਗ ਦਿੰਦੇ ਸੀ ਜੀ। ਅੱਜ ਹੁਣ ਕਈ ਬੱਚੀਆਂ ਸਬ ਇੰਸਪੈਕਟਰ ਭਰਤੀ ਹੋਈਆਂ ਨੇ। ਇੱਕ ਬੱਚੀ ਮੈਂ ਸਨਮਾਨ ਕੀਤਾ ਤਾਂ ਨਾਭੇ ਦੀ ਹੈ, ਉਹਨਾਂ ਕੋਲ ਇੱਕ ਕਮਰਾ ਹੈ ਜੀ, ਵਾਸ਼ਰੂਮ ਤੇ ਪੱਲੀ ਲੱਗੀ ਹੋਈ ਹੈ, ਪਰ ਉਹ ਬੱਚਾ ਬਾਪ ਰਿਕਸ਼ਾ ਚਲਾਉਂਦਾ, ਕੁੜੀ ਸਬ ਇੰਸਪੈਕਟਰ ਭਰਤੀ ਹੋ ਗਈ ਹੈ। ਦੇਖੋ ਕਿੱਡੀ ਵੱਡੀ ਗਰੀਬੀ ਨਿਕਲ ਗਈ। ਕਦੇ ਸੋਚਿਆ ਸੀ ਕਿ ਇੱਕ ਗਰੀਬ ਰਿਕਸ਼ਾ ਚਲਾਉਣ ਵਾਲੇ ਦੀ ਬੱਚੀ ਸਬ ਇੰਸਪੈਕਟਰ ਭਰਤੀ ਹੋਈ ਹੈ? ਕਿਵੇਂ ਹੋਇਆ ਪੋਸੀਬਲ? ਇਹ ਇਮਾਨਦਾਰੀ ਕਰਕੇ, ਇਹ ਇਮਾਨਦਾਰੀ ਕਰਕੇ ਹੋਇਆ। ਮੇਰੇ ਵਰਗਾ ਬੰਦਾ ਜਿਹੜਾ ਪੰਜਾਬ ਛੱਡ ਕੇ ਚਲੇ ਗਿਆ ਸੀ, ਮੈਂ ਸੋਲਾਂ ਸਾਲ ਕੈਨੇਡਾ ਰਿਹਾ ਔਰ ਉੱਥੇ ਜਾ ਕੇ ਸੇਵਾ ਕੀਤੀ। ਹਰੇਕ ਬੰਦਾ ਹੁਣ ਕੈਨੇਡਾ ਜਾਣਾ ਚਾਹੁੰਦਾ, ਮੈਂ ਕੈਨੇਡਾ ਛੱਡ ਕੇ ਵਾਪਸ ਆਇਆ ਤੁਹਾਡੀ ਸੇਵਾ ਕਰਨ ਵਾਸਤੇ, ਕੈਨੇਡਾ ਛੱਡ ਕੇ ਵਾਪਸ ਤੁਹਾਡੀ ਆ ਕੇ ਇੱਥੇ ਸੇਵਾ ਕਰ ਰਹੇ ਹਾਂ। ਸੋ ਤੁਸੀਂ ਸਾਰੇ ਬੜਾ ਪਿਆਰ ਕਰਦੇ ਹੋ, ਮੁਹੱਬਤ ਕਰਦੇ ਹੋ, ਆਪਣਾ ਇਹ ਇਤਫਾਕ ਬਣਾ ਕੇ ਰੱਖਣਾ। ਡਿਵੈਲਪਮੈਂਟ ਜਿਹੜੀ ਕਰਨਾ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ ਜੀ। ਡਿਵੈਲਪਮੈਂਟ ਕਰਨਾ ਤੁਹਾਡੇ ਤੇ ਕੋਈ ਇਹ ਨਹੀਂ ਕਿ ਅਹਿਸਾਨ ਕਰ ਰਹੇ ਹੈ ਜੀ ਵੀ ਤੁਹਾਡਾ ਤੁਹਾਡੇ ਤੇ ਕੋਈ ਅਹਿਸਾਨ ਕਰ ਰਹੇ, ਜ਼ਿੰਮੇਵਾਰੀ ਬਣਦੀ ਹੈ। ਕਿਉਂ? ਕਿਉਂਕਿ ਸਰਕਾਰ ਨਹੀਂ ਡਿਵੈਲਪਮੈਂਟ ਕਰੇਗੀ ਤਾਂ ਫਿਰ ਹੋਰ ਕੌਣ ਕਰੂਗਾ? ਇਸ ਕਰਕੇ ਇਹ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ, ਉਹਨਾਂ ਦੀਆਂ ਹਦਾਇਤਾਂ ਨੇ ਸਾਨੂੰ ਕਿ ਪਿੰਡਾਂ ਦੇ ਵਿੱਚ ਜਿੰਨੀ ਡਿਵੈਲਪਮੈਂਟ ਹੋਣ ਵਾਲੀ ਹੈ ਸਾਰੇ ਡਿਵੈਲਪਮੈਂਟ ਦੇ ਕੰਮ ਕਰੋ। ਪੰਚਾਇਤਾਂ ਭੰਗ ਨੇ, ਸਾਡੇ ਪ੍ਰਬੰਧਕ ਜਿਹੜੇ ਨੇ ਲੱਗੇ ਹੋਏ ਨੇ, ਅੱਜ ਆਏ ਹੋਏ ਨੇ ਸਾਰੇ, ਰਣਜੀਤ ਜੀ ਖੜੇ ਨੇ, ਆਪਣੇ ਅਰਸ਼ਦੀਪ ਖੜੇ ਨੇ, ਸਾਡੇ ਪ੍ਰਬੰਧਕ ਸਾਹਿਬ ਜੇਈ ਸਾਹਿਬ ਖੜੇ ਨੇ, ਇਹ ਵੀ ਪੂਰਾ ਸਾਥ ਦੇ ਰਹੇ ਨੇ, ਸਾਡੇ ਵੀਡੀਓ ਮੈਡਮ ਮੈਡਮ ਬਲਜੀਤ ਕੌਰ ਜੀ, ਸਾਡਾ ਸਾਰਾ ਪ੍ਰਸ਼ਾਸਨ ਜਿਹੜਾ ਜੀ ਸਾਡਾ ਵੀਡੀਓ ਆਫਿਸ ਤੋਂ ਪੂਰਾ ਸਾਥ ਦੇ ਰਿਹਾ। ਔਰ ਜਿੰਨੇ ਸਾਡੇ ਕੋਲੇ ਸਾਡੇ ਕੋਲੇ ਇਸ ਪੰਜਾਬ ਜਿਹੜਾ ਨਾ ਜੀ, ਤੁਹਾਨੂੰ ਇੱਕ ਗੱਲ ਦਾ ਪਤਾ ਨਹੀਂ, ਗੱਲਾਂ ਤਾਂ ਬਹੁਤ ਨੇ ਕਰਨ ਵਾਲੀਆਂ, ਕਿ ਪੰਜਾਬ ਦੇ ਵਿੱਚ ਨਾਭਾ ਬਲਾਕ ਜਿਹੜਾ ਨੰਬਰ ਦੋ ਦਾ ਬਲਾਕ ਹੈ ਜੀ, ਨਾਭਾ ਬਲਾਕ ਨੰਬਰ ਦੋ ਦਾ ਬਲਾਕ ਹੈ ਜਿੱਥੇ ਸਭ ਤੋਂ ਵੱਧ ਸ਼ਾਮਲਾਟ ਦੀ ਬੋਲੀ ਦੇ ਪੈਸੇ ਇਕੱਠੇ ਹੁੰਦੇ ਆ ਜੀ। ਪਤਾ ਕਿੰਨੇ ਇਕੱਠੇ ਹੁੰਦੇ ਆ ਜੀ? ਗਿਆਰਾਂ ਬਾਰਾਂ ਕਰੋੜ ਰੁਪਈਆ ਹਰੇਕ ਸਾਲ ਇਕੱਠਾ ਹੁੰਦਾ ਜੀ, ਗਿਆਰਾਂ ਬਾਰਾਂ ਕਰੋੜ ਰੁਪਈਆ। ਉਹਦੇ ਵਿੱਚੋਂ ਚਲੋ ਤੀਹ ਪਰਸੈਂਟ ਤਨਖਾਹਾਂ ਦਾ ਨਿਕਲ ਗਿਆ, ਬਾਕੀ ਜਿਹੜਾ ਬਚ ਗਿਆ ਜੀ ਸੱਤ ਅੱਠ ਲੱਖ ਰੁਪਈਆ ਬਚ ਗਿਆ, ਸੱਤ ਅੱਠ ਕਰੋੜ ਰੁਪਈਆ ਬਚ ਗਿਆ। ਪੰਜਾਂ ਸਾਲਾਂ 'ਚ ਕਿੰਨਾ ਹੋ ਗਿਆ ਜੀ?
ਪੰਜਾਂ ਸਾਲਾਂ 'ਚ ਕਿੰਨਾ ਹੋ ਗਿਆ ਜੀ? ਪੰਜਾਂ ਚਾਲੀ ਕਰੋੜ ਰੁਪਏ। ਚਾਲੀ ਕਰੋੜ ਰੁਪਏ ਇਕੱਲਾ ਸ਼ਾਮਲਾਟ ਦੀ ਬੋਲੀਆਂ ਦਾ ਆ ਰਿਹਾ ਸਾਨੂੰ। ਪਰ ਇੱਥੇ ਕਿੰਨੇ ਆਏ, ਕਿੰਨੇ ਗਏ ਜੀ, ਕਿੰਨਾ ਉਹ ਪੈਸਾ ਗਿਆ ਕਿੱਥੇ ਜੀ? ਮੈਨੂੰ ਕੋਈ ਦੱਸ ਸਕਦਾ ਜੀ ਕਿੱਥੇ ਗਿਆ ਪੈਸਾ? ਉਹ ਪੈਸਾ ਜ਼ਿਆਦਾ ਸਿੱਧੇ ਤਰੀਕੇ ਨਾਲ ਜਿਹੜਾ ਜੀ ਜੇ ਲੱਗਿਆ ਤਾਂ ਬਹੁਤ ਮਤਲਬ ਕੋਈ ਉਹਦਾ ਅਸਰ ਨਹੀਂ ਦਿਖਿਆ, ਜਾਂ ਉਹ ਪੈਸਾ ਜਿਹੜਾ ਜੀ ਮਿਲੀ ਭੁਗਤ ਦੇ ਨਾਲ ਖੱਬੇ ਸੱਜੇ ਹੋ ਗਿਆ। ਪਰ ਹੁਣ ਤੁਹਾਡੇ ਨਾਲ ਵਾਅਦਾ ਜੀ, ਤੀਜਾ ਸਾਲ ਸ਼ੁਰੂ ਹੋ ਗਿਆ ਸਰਕਾਰ ਦਾ, ਕਿ ਸ਼ਾਮਲਾਟ ਬੋਲੀਆਂ ਦਾ ਇੱਕ ਇੱਕ ਪੈਸਾ ਜਿਹੜਾ ਪਿੰਡਾਂ ਦੀ ਡਿਵੈਲਪਮੈਂਟ ਤੇ ਲੱਗੇਗਾ ਜੀ। ਜਿਵੇਂ ਆਹ ਕੰਮ ਹੋ ਰਹੇ ਨੇ ਸਾਰੇ, ਇਹ ਸਾਰੇ ਉਹੀ ਪੈਸਾ ਜੀ। ਪੰਦਰਵਾਂ ਵਿੱਤ ਕਮਿਸ਼ਨ, ਸ਼ਾਮਲਾਟ ਦੇ ਪੈਸੇ, ਪੰਜਾਬ ਸਰਕਾਰ ਦੇ ਪੈਸੇ, ਸੈਂਟਰ ਤੋਂ ਜਿਹੜੀ ਪਾਲਿਸੀ ਆ ਰਹੀ ਹੈ ਉਹਦੇ ਪੈਸੇ, ਉਹਦੇ ਨਾਲ ਹੀ ਡਿਵੈਲਪਮੈਂਟ ਹੋਣੀ ਹੈ ਜੀ। ਸੋ ਸਾਰੇ ਪੈਸੇ ਇੱਥੇ ਲਾ ਕੇ ਗਰੀਬੀ ਤਾਂ ਨਿਕਲਣੀ ਹੈ ਜੀ। ਆਪਾਂ ਕਹਿੰਦੇ ਵੀ ਗਰੀਬੀ ਕਿਉਂ ਨਹੀਂ ਨਿਕਲਦੀ? ਆ ਹੁਣ ਜਿੱਥੇ ਪਿੰਡ ਜਾਂਦੇ ਕਹਿੰਦੇ ਪੰਜ ਮਰਲਾ ਪਲਾਟ ਸਾਨੂੰ ਜੀ ਸਰਟੀਫਿਕੇਟ ਦੇ ਜਾਂਦੇ ਆ ਵੋਟਾਂ ਤੋਂ ਪਹਿਲਾਂ, ਆਹ ਕਾਂਗਰਸ ਵਾਲੇ ਦੇ ਗਏ ਸੀਗੇ ਤੇ ਅਸੀਂ ਅੱਕ ਕੇ ਤੁਹਾਨੂੰ ਵੋਟਾਂ ਪਾਈਆਂ ਨੇ ਜੀ, ਸਾਨੂੰ ਮਿਲਿਆ ਹਾਲੇ ਤੱਕ ਨਹੀਂ। ਮੈਂ ਕਿਹਾ ਜੀ ਅਸੀਂ ਮੈਂ ਬਾਰਾਂ ਸੌ ਤੋਂ ਉੱਪਰ ਹੁਣ ਤੱਕ ਪੰਜ ਪੰਜ ਮਰਲੇ ਦੇ ਪਲਾਟ ਦੇ ਚੁੱਕੇ ਹਾਂ। ਔਰ ਤੁਹਾਡੇ ਨਾਲ ਵਾਅਦਾ ਹੈ, ਜਿਹੜੇ ਹੁਣ ਸਰਪੰਚ ਬਣਨਗੇ, ਨਵੇਂ ਸਰਪੰਚ ਬਣਨਗੇ, ਸਰਪੰਚ ਬਣਨ ਤੋਂ ਬਾਅਦ ਸਭ ਤੋਂ ਪਹਿਲਾ ਮਤਾ ਇਹ ਹੈ ਕਿ ਸ਼ਾਮਲਾਟ ਅਗਰ ਆਪਣੇ ਕੋਲੇ ਅਵੇਲੇਬਲ ਹੈ ਹੈਗੀ ਹੈ, ਸਭ ਤੋਂ ਪਹਿਲਾ ਮਤਾ ਜਿਹੜਾ ਇਹ ਆ ਕਿ ਗਰੀਬ ਜਿਹੜਾ ਲੋੜਵੰਦ ਆ, ਜਿਹੜਾ ਵਾਕਈ ਗਰੀਬ ਆ, ਉਹਨੂੰ ਸਭ ਤੋਂ ਪਹਿਲਾ ਕੰਮ ਹੈ ਕਿ ਪੰਜ ਪੰਜ ਮਰਲੇ ਦਾ ਪਲਾਟ ਦੇਵਾਂਗੇ ਹਰੇਕ ਗਰੀਬ ਨੂੰ।
ਐਵੇਂ ਗੁਰਦੇਵ ਮਾਨ ਆਮ ਆਦਮੀ ਪਾਰਟੀ।
ਉਸ ਤੋਂ ਬਾਅਦ ਜਿਨ੍ਹਾਂ ਦੇ ਕੋਲ ਕੱਚੇ ਘਰ ਨੇ, ਬਾਲਿਆਂ ਵਾਲੇ ਘਰ ਨੇ, ਉਹਨਾਂ ਨੂੰ ਪ੍ਰੋਪਰ ਪੈਸੇ। ਜਦੋਂ ਇਹ ਕੰਮ ਹੋ ਗਿਆ, ਗਰੀਬੀ ਨਿਕਲ ਗਈ ਜੀ, ਬੱਚਿਆਂ ਨੂੰ ਸਾਡੇ ਨੌਕਰੀਆਂ ਲੱਗ ਰਹੀਆਂ ਜੀ, ਸਾਨੂੰ ਰਾਸ਼ਨ ਕਾਰਡ ਸਾਡੇ ਬਣ ਗਏ, ਸਾਨੂੰ ਕਣਕ ਘਰੇ ਬੈਠਿਆਂ ਨੂੰ ਮਿਲ ਰਹੀ ਹੈ, ਸਾਨੂੰ ਮਨਰੇਗਾ ਟਾਈਮ ਸਿਰ ਮਿਲਣ ਲੱਗ ਗਈ, ਗਰੀਬੀ ਨਿਕਲਣੀ ਸ਼ੁਰੂ ਹੋ ਗਈ ਨਾ ਜੀ। ਇਲਾਜ ਸਾਡਾ ਫ੍ਰੀ ਹੋ ਰਿਹਾ, ਬੱਚਿਆਂ ਦੀ ਪੜ੍ਹਾਈ ਫ੍ਰੀ ਹੋ ਰਹੀ ਹੈ, ਬਿਜਲੀ ਤੋਂ ਛੇ ਸੌ ਯੂਨਿਟ ਬਿਜਲੀ ਦੇਖੀ ਹੈ ਮੁਫਤ ਆ ਰਹੀ ਹੈ, ਆ ਰਹੀ ਕਿ ਨਹੀਂ ਆ ਰਹੀ ਛੇ ਸੌ ਯੂਨਿਟ ਬਿਜਲੀ?
ਹਾਂਜੀ ਹਾਂਜੀ, ਆ ਰਹੀ।
ਇਹ ਭਗਵੰਤ ਮਾਨ ਸਾਹਿਬ ਦੀ ਦੇਣ। ਔਰ ਖੇਤਾਂ ਦੇ ਵਿੱਚ ਵੀ ਐਤਕੀ ਦੇਖ ਲਓ, ਬਰਸਾਤਾਂ ਬੇਸ਼ੱਕ ਥੋੜ੍ਹੀਆਂ ਘੱਟ ਪੈ ਰਹੀਆਂ ਨੇ, ਪਰ ਖੇਤਾਂ ਦੇ ਵਿੱਚ ਲਗਾਤਾਰ ਜਿਹੜੀ ਹੈ ਬਿਜਲੀ ਆ ਰਹੀ ਹੈ ਜੀ। ਅੱਗੇ ਤਾਂ ਕੀ ਹੁੰਦਾ ਸੀ, ਚਾਰ ਘੰਟੇ ਆ ਗਈ। ਤੁਸੀਂ ਦੇਖਿਆ ਨਾ, ਤੁਹਾਨੂੰ ਦੌਰ ਵੀ ਯਾਦ ਹੋਣਾ, ਕੋਈ ਬਾਹਲੀ ਪੁਰਾਣੀ ਗੱਲ ਨਹੀਂ ਆ, ਦੋ ਸਾਲ ਤਿੰਨ ਸਾਲ ਪੁਰਾਣੀ ਗੱਲ ਹੈ। ਜਨਰੇਟਰ ਕਿੰਨਾ ਵਿਕਦਾ ਹੁੰਦਾ ਸੀ, ਜਨਰੇਟਰ ਜਨਰੇਟਰ ਕਿੰਨਾ ਵਿਕਦਾ ਹੁੰਦਾ ਸੀ, ਟਰੱਕਾਂ ਦੇ ਪਿੱਛੇ ਪਾ ਕਦੇ ਐ ਨੂੰ ਭੱਜ, ਕਦੇ ਐ ਨੂੰ ਭੱਜ, ਯਾਦ ਆ ਨਾ ਤੁਹਾਨੂੰ ਜੀ? ਹੁਣ ਮੈਨੂੰ ਦਿਖਾ ਦਿਓ ਕਿਸੇ ਕਿਸਾਨ ਭਰਾ ਨੇ ਜਨਰੇਟਰ ਟਰੈਕਟਰ ਪਿੱਛੇ ਪਾਇਆ, ਕੋਈ ਨਵਾਂ ਲੈ ਕੇ ਆਇਆ ਜੀ ਜਨਰੇਟਰ? ਕਿੰਨੇ ਪੈਸੇ ਬਚ ਗਏ ਜੀ ਆਪਣੇ? ਕਿਉਂ? ਕਿਉਂਕਿ ਲਾਈਟ ਜਿਹੜੀ ਆ ਉਹ ਸਹੀ ਤਰੀਕੇ ਨਾਲ ਆ ਰਹੀ ਹੈ, ਸਹੀ ਤਰੀਕੇ ਨਾਲ ਆ ਰਹੀ ਹੈ। ਕਿਸਾਨ ਦੇ ਘਰੇ ਵੀ ਬਿਜਲੀ ਮੁਫਤ ਹੈ, ਖੇਤ ਵੀ ਮੁਫਤ ਹੈ ਜੀ। ਪੂਰਾ ਆਨੰਦ ਲੈ ਰਹੇ ਨੇ ਸਾਰੇ। ਔਰ ਇਹੀ ਕਾਰਨ ਹੈ ਕਿ ਸਾਰੇ ਅੱਜ ਸਰਕਾਰ ਦੇ ਕਾਰਜ ਨੂੰ ਵੀ ਪਸੰਦ ਕਰਦੇ ਆ। ਇਹ ਤਾਂ ਹਾਲੇ ਦੋ ਸਾਲ ਹੋਏ ਆ, ਤਿੰਨ ਸਾਲ ਹੋਰ ਪਏ ਆ, ਪੌਣੇ ਤਿੰਨ ਸਾਲ। ਸਾਡੀ ਕੋਸ਼ਿਸ਼ ਹੈ ਕਿ ਜਿਹੜੇ ਬਾਕੀ ਰਹਿੰਦੇ ਕੰਮ ਨੇ ਉਹ ਅਸੀਂ, ਆਪਾਂ ਨੂੰ ਇਹ ਲੱਗਦਾ ਵੀ ਗਲੀ ਬਣਾਤੀ ਬਹੁਤ ਵੱਡਾ ਕੰਮ ਕਰਤਾ, ਨਾਲੀਆਂ ਬਣਾਤੀਆਂ ਬਹੁਤ ਵੱਡਾ ਕੰਮ ਕਰਤਾ, ਤਾਂ ਆਮ ਕੰਮ ਨਹੀਂ ਜੀ। ਅਸਲੀ ਕੰਮ ਨੇ ਜਦੋਂ ਆਪਣਾ ਸਕੂਲ ਵਧੀਆ ਬਣ ਗਿਆ, ਜਦੋਂ ਆਪਣੇ ਹਸਪਤਾਲ ਵਧੀਆ ਬਣ ਗਿਆ, ਹਰੇਕ ਪਿੰਡ 'ਚ ਬਰਾਤ ਘਰ ਬਣ ਗਿਆ, ਔਰ ਹਰੇਕ ਮਨਰੇਗਾ ਵਾਲੇ ਨੂੰ ਕੰਮ ਮਿਲਣ ਲੱਗ ਗਿਆ, ਹਰੇਕ ਦਾ ਘਰ ਪੱਕਾ ਬਣ ਗਿਆ, ਹਰੇਕ ਨੂੰ ਪੰਜ ਪੰਜ ਮਰਲੇ ਦਾ ਪਲਾਟ ਮਿਲ ਗਿਆ, ਔਰ ਕਿਸਾਨ ਦੀ ਫਸਲ ਜਿਹੜੀ ਆ ਮੰਡੀ ਦੇ ਵਿੱਚ ਟਾਈਮ ਸਿਰ ਚੱਕੀ ਗਈ, ਬਣ ਗਿਆ ਸਵਰਗ।
ਸੋ ਇਹ ਸਾਰੇ ਕੰਮ ਜਿਹੜੇ ਅਸੀਂ ਕਰਾਂਗੇ ਬਰੋਬਰ ਤਰੀਕੇ ਨਾਲ ਅਸੀਂ ਲੱਗੇ ਹੋਏ ਕਰਨ। ਮੇਰੀ ਤੁਹਾਨੂੰ ਇੱਕੋ ਹੀ ਬੇਨਤੀ ਆ ਕਿ ਆਪਣਾ ਵਿਸ਼ਵਾਸ ਬਣਾ ਕੇ ਰੱਖੋ। ਹਾਂ, ਦੇਰ ਸਵੇਰ ਹੋ ਜਾਂਦੀ ਹੈ ਕਿਉਂਕਿ ਕੰਮ ਪੈਸੇ ਨਾਲ ਹੀ ਹੋਣਾ ਜੀ, ਪੈਸੇ ਤੋਂ ਬਿਨਾਂ ਤਾਂ ਹੋਣਾ ਨਹੀਂ ਜੀ, ਚੁਟਕੀ ਮਾਰਨ ਤੋਂ ਤਾਂ ਕੰਮ ਹੋਣਾ ਨਹੀਂ। ਪੈਸਾ ਜਿਵੇਂ ਜਿਵੇਂ ਆਊਗਾ ਉਵੇਂ ਉਵੇਂ ਡਿਵੈਲਪਮੈਂਟ ਦੇ ਸਾਰੇ ਕੰਮ ਹੋਣਗੇ। ਤੁਸੀਂ ਵੱਡੀ ਗਿਣਤੀ 'ਚ ਇਕੱਠੇ ਹੋਏ ਹੋ। ਪਿੰਡ ਪਿੱਲੋਵਾਲ ਸਾਰੇ ਪੰਚਾਇਤ ਦਾ, ਸਾਰੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਆ। ਮੇਰੀਆਂ ਬਜ਼ੁਰਗ ਮਾਤਾਵਾਂ ਦਾ, ਭੈਣਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਵੀਡੀਓ ਆਫਿਸ ਦਾ ਬਹੁਤ ਬਹੁਤ ਧੰਨਵਾਦ ਆ। ਧਰਮਿੰਦਰ ਜੀ, ਸਾਡੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ। ਸਾਡੀ ਸਾਰੀ ਟੀਮ ਆਈ ਹੈ, ਬੱਚਾ ਰਾਜਵਰ ਜੀ, ਚੇਅਰਮੈਨ ਮਾਰਕੀਟ ਕਮੇਟੀ ਭਾਰਤ ਤੋਂ, ਔਰ ਸਾਡੇ ਵੀਰ ਦਸਵੀਂ ਬਬਲਾ ਜੀ, ਮੇਰੇ ਵੀਰ ਦਾ, ਦਲਜੀਤ ਮੇਰਾ ਵੀਰ, ਜੈਂਤ ਮੇਰਾ ਵੀਰ, ਡਾਕਟਰ ਸਾਹਿਬ ਜੀ ਜੀ ਮੇਰੇ ਵੀਰ, ਨਿਰਭੈ ਕੁੰਡਲ ਜੀ, ਕੁੰਡਲ ਪਿੰਡ ਤੋਂ ਨੇ ਜੀ ਸਾਰੇ। ਸੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ, ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਹੈ। ਗਰਮੀ ਬਹੁਤ ਜ਼ਿਆਦਾ, ਅਸੀਂ ਬਹੁਤ ਜਲਦੀ ਦੁਬਾਰਾ ਫਿਰ ਆਵਾਂਗੇ, ਹੁਣ ਨਵੇਂ ਫਿਰ ਇਸ ਤੋਂ ਬਾਅਦ ਅਗਲੇ ਉਦਘਾਟਨ ਕਰਾਂਗੇ। ਸੋ ਆਪਣਾ ਆਸ਼ੀਰਵਾਦ ਬਣਾ ਕੇ ਰੱਖਣਾ ਔਰ ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਉਹਦੇ ਲਈ ਬਹੁਤ ਬਹੁਤ ਧੰਨਵਾਦ। ਮੇਰਾ ਦਫ਼ਤਰ ਨਾਭੇ ਦੇ ਵਿੱਚ ਹੈ, ਦਸ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਡੇਲੀ ਖੁੱਲ੍ਹਦਾ ਹੈ।
ਜੋ
ਤੁਸੀਂ ਕੋਈ ਵੀ ਆਪਣੀ ਸ਼ਿਕਾਇਤ ਹੋਵੇ, ਤੁਸੀਂ ਮੇਰੇ ਦਫ਼ਤਰ ਐਮਐਲਏ ਆਫਿਸ ਜਾ ਕੇ ਤੁਸੀਂ ਉੱਥੇ ਰਿਪੋਰਟ ਕਰਵਾ ਸਕਦੇ ਹੋ ਔਰ ਉਹ ਰਿਕਾਰਡ 'ਚ ਚੜ੍ਹਦਾ ਔਰ ਉਹ ਕੰਮ ਅਸੀਂ ਬਹੁਤ ਬਰੀਕੀ ਨਾਲ ਉਹ ਕੰਮ ਦਾ ਹੱਲ ਵੀ ਕਰਦੇ ਹਾਂ।
ਉਹਨਾਂ ਰੇਟ ਤੋਂ ਜਿੰਨਾ ਜਿੰਨਾ ਕੁ ਲੋੜ ਵਾਲਾ ਜ਼ਰੂਰੀ ਉਹ ਲੈ ਲਓ। ਬਾਕੀ ਉਹ ਜਿੰਨਾ ਕੁ ਜ਼ਰੂਰੀ ਆ ਉਹ ਲੈ ਲਓ, ਬਾਕੀ ਮੈਂ ਉਹ ਤੋਂ ਲੈ ਲੂੰ ਪੈਸੇ, ਮੈਂ ਆਪੇ ਦੇ ਦੂੰ।
ਮੇਰਾ ਘਰ ਵੀਰਾਂ ਦਾ ਨਾਭਾ ਗੇਟ ਦੇ ਨਾਲ ਹੀ ਹੈ। ਜੇ ਕੋਈ ਮਿਲਣਾ ਚਾਹੇ ਤਾਂ ਘਰੇ ਆ ਜਾਓ, ਦਫ਼ਤਰ ਦੇ ਵਿੱਚ ਆ ਜਾਓ, ਤੁਹਾਡੇ ਲਈ ਚੌਵੀ ਘੰਟੇ ਦਰਵਾਜ਼ੇ ਖੁੱਲ੍ਹੇ ਨੇ ਔਰ ਤੁਹਾਡੀ ਸੇਵਾ 'ਚ ਹਮੇਸ਼ਾ ਹਾਜ਼ਰ ਹਾਂ, ਕਿਉਂਕਿ ਸੱਚੇ ਪਾਤਸ਼ਾਹ ਨੇ ਇੰਨਾ ਵੱਡਾ ਮੌਕਾ ਦਿੱਤਾ ਔਰ ਆਮ ਆਦਮੀ ਪਾਰਟੀ ਨੇ ਇੱਕ ਨਵਾਂ ਇਤਿਹਾਸ ਬਣਾਇਆ। ਇਹੀ ਬਦਲਾਅ ਹੈ ਜੀ, ਇਹੀ ਬਦਲਾਅ। ਆਪਾਂ ਕਹਿੰਦੇ ਕਿਹੜਾ ਬਦਲਾਅ? ਔਰ ਜਿਨ੍ਹਾਂ ਨੇ ਝੂਠੇ ਵਾਅਦੇ ਕੀਤੇ, ਜਿਨ੍ਹਾਂ ਨੇ ਬਹੁਤ ਕੁਝ ਕੀਤਾ, ਮੈਂ ਜ਼ਿਕਰ ਨਹੀਂ ਕਰਨਾ ਚਾਹੁੰਦਾ, ਉਹ ਪ੍ਰਮਾਤਮਾ ਆਪ ਹੀ ਹਿਸਾਬ ਕਿਤਾਬ ਕਰ ਰਿਹਾ। ਸੋ ਇਸ ਕਰਕੇ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਬਹੁਤ ਬਹੁਤ ਮਿਹਰਬਾਨੀ ਕਿ ਤੁਸੀਂ ਸਾਰੇ।